ਜੈ ਮਾਤਾ ਦੀ ਦੋਸਤੋ, ਤੁਹਾਨੂੰ ਇੱਕ ਨਵੀਂ ਇਨਫੋਰਮੇਸ਼ਨ ਦੇਣੀ ਹੈ ਅੱਜ। ਆਂਟੀ ਆਏ ਨੇ ਸਾਡੇ, ਬਹੁਤ ਹੀ ਰਿਸਪੈਕਟੇਬਲ। ਇਹਨਾਂ ਨੇ ਲੈਣਾ ਸੀ ਫਰਿੱਜ, ਇਹਨਾਂ ਦੀ ਰਿਕੁਆਇਰਮੈਂਟ ਸੀ ਆਪਾਂ ਇੱਕ ਨਵਾਂ ਫਰਿੱਜ, ਮਤਲਬ ਇੱਕ ਨਵੀਂ ਇਨੋਵੇਸ਼ਨ ਹੈ ਗੋਦਰੇਜ ਕੰਪਨੀ ਵੱਲੋਂ, ਇੱਕ ਪੇਟੈਂਟ ਹੈ ਬਿਲਕੁਲ, ਇਹ ਇਕੱਲੀ ਗੋਦਰੇਜ ਕੰਪਨੀ ਕੋਲ ਹੀ ਇਨੋਵੇਸ਼ਨ ਹੈ ਨਵੀਂ। ਲੈ ਵੀ ਇਹਨੂੰ ਖੋਲੋ ਇਹਨੂੰ, ਮੈਂ ਤੁਹਾਨੂੰ ਅਨਬਾਕਸਿੰਗ ਕਰ ਰਿਹਾ ਨਵੀਂ ਫਰਿੱਜ ਦੀ। ਇਹਨੂੰ ਆਪਾਂ ਫਰਿੱਜ ਨਹੀਂ ਕਹਿ ਸਕਦੇ, ਇਹਨੂੰ ਆਪਾਂ ਕਹਿ ਸਕਦੇ ਹਾਂ ਥਰਮੋ ਇਲੈਕਟ੍ਰਿਕ ਕੂਲਰ, ਮਤਲਬ ਇਹ ਕੂਲਿੰਗ ਪ੍ਰੋਡਕਟ ਆ। ਇਹ ਬਿਨਾ ਮਤਲਬ ਜਿਹੜਾ ਕੰਪਰੈਸ਼ਰ ਹੁੰਦਾ ਨਾ, ਦੇਖੋ ਜਿਹੜੀ ਫਰਿੱਜ ਹੁੰਦੀ ਆ ਉਹ ਤਾਂ ਬਰਫ਼ ਜਮਾਉਂਦੀ ਹੁੰਦੀ ਆ, ਇਹ ਬਰਫ਼ ਨਹੀਂ ਜਮਾਉਂਦਾ। ਜਾਂ ਕੋਈ ਇੱਕ ਇਕੱਲਾ ਬੰਦਾ ਰਹਿੰਦਾ ਵਾ, ਹੈ ਨਾ, ਕੋਈ ਕਿਸੇ ਨੇ ਇਕੱਲੀਆਂ ਬੋਤਲਾਂ ਹੀ ਪਾਣੀ ਦੀਆਂ ਰੱਖਣੀਆਂ ਨੇ, ਸਬਜ਼ੀ ਰੱਖਣੀ ਹੈ ਜਾਂ ਕੋਈ ਫਲ ਫਰੂਟ ਰੱਖਣਾ, ਉਹਦੇ ਵਾਸਤੇ ਕੂਲਿੰਗ ਪ੍ਰੋਡਕਟ ਆ। ਦਿਖਾਓ ਜੀ, ਖੋਲੋ ਇਹਨੂੰ। ਆਂਟੀਆਂ ਦੀ ਰਿਕੁਆਇਰਮੈਂਟ ਸੀਗੀ, ਮੈਂ ਇਹਨਾਂ ਦੇ ਕਹਿਣ ਤੇ ਮੰਗਵਾਈ ਆਂਟੀਆਂ ਦੇ, ਔਰ ਮਤਲਬ ਮੈਂ ਇੱਕ ਪੀਸ ਨਹੀਂ ਮੰਗਾਇਆ, ਫਿਰ ਮੈਨੂੰ ਇੱਕ ਪੀਸ ਦੀ ਨਹੀਂ ਨਾ, ਮੇਰੇ ਕੋਲੋਂ ਡਾਇਰੈਕਟ ਕੰਪਨੀ ਤੋਂ ਆਉਂਦਾ, ਗੋਦਰੇਜ ਕੰਪਨੀ ਤੋਂ ਮਾਲ, ਫਿਰ ਮੈਨੂੰ ਜ਼ਿਆਦਾ ਮੰਗਾਉਣੇ ਪੈਂਦੇ ਨੇ। ਮੈਂ ਫਿਰ ਇਸੇ ਕਰਕੇ ਮੈਂ ਕਿਹਾ ਤੁਹਾਨੂੰ ਵੀ ਦਿਖਾ ਦੇਵਾਂ। ਨਵੀਂ ਆਈਟਮ ਹੈ ਇਹ ਬਿਲਕੁਲ ਹੀ। ਆਮ ਜਿਹੜੀਆਂ ਪਹਿਲਾਂ ਫਰਿੱਜਾਂ ਆਉਂਦੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਪਹਿਲਾਂ ਫਰਿੱਜਾਂ ਆਉਂਦੀਆਂ ਸੀ, ਉਹਨਾਂ 'ਚ ਕੰਪਰੈਸ਼ਰ ਹੁੰਦਾ ਸੀ Small fridge 'ਚ, ਪਰ ਗੋਦਰੇਜ ਵੱਲੋਂ ਇੱਕ ਐਸੀ ਇਹ ਇਨੋਵੇਸ਼ਨ ਹੈ ਨਵੀਂ। ਇੱਕ ਮਿੰਟ ਆ ਪਕੜ ਵੀ। ਇਹਨੂੰ ਕਹਿੰਦੇ ਨੇ ਗੋਦਰੇਜ ਕਿਊਬ। ਤੁਸੀਂ ਇੰਟਰਨੈਟ ਤੇ ਸਰਚ ਕਰ ਸਕਦੇ ਹੋ ਗੋਦਰੇਜ ਕਿਊਬ, ਕਿਊਬ ਦੇ ਨਾਮ ਤੇ ਆ। ਬਹੁਤ ਅੱਛੀ ਫਰਿੱਜ ਹੈ। ਲੈ ਵੀ ਦਿਖਾ, ਹੈਵੀ ਵਾ ਹੈ ਪਹਿਲਾਂ। ਹਾਂ, ਬਹੁਤ ਸਲੀਕ, ਬਹੁਤ ਨਾਈਸ ਮਾਡਲ ਹੈ ਬਹੁਤ। ਆ ਦੇਖੋ, ਇਹ 'ਚ ਕੋਈ ਕੰਪਰੈਸ਼ਰ ਨਹੀਂ, ਕੋਈ ਇਹਦੀ ਮੇਨਟੇਨੈਂਸ ਦਾ ਖਰਚਾ ਨਹੀਂ ਹੈਗਾ, ਮੇਨਟੇਨੈਂਸ ਜ਼ੀਰੋ ਹੈ ਇਹਦੀ, ਕਿਉਂਕਿ ਜਦੋਂ ਇਹ 'ਚ ਕੋਈ ਕੰਪਰੈਸ਼ਰ ਹੀ ਨਹੀਂ ਤਾਂ ਮੇਨਟੇਨੈਂਸ ਵੀ ਨਹੀਂ ਹੈ, ਹੈ ਨਾ। ਇਹ ਤਾਂ ਇੱਕ ਤਰ੍ਹਾਂ ਦਾ ਕੂਲਰ ਹੈ, ਕੂਲਿੰਗ ਪ੍ਰੋਡਕਟ ਹੈ। ਦਿਖਾਓ ਜੀ ਆਂਟੀ, ਇਹ ਨਾ ਬਿਨਾਂ ਕੰਪਰੈਸ਼ਰ ਤੋਂ ਫਰਿੱਜ ਆ, ਇਹਦੇ 'ਚ ਬਰਫ਼ ਨਹੀਂ ਜੰਮਣੀ, ਠੀਕ ਹੈ। ਤੁਹਾਡੀ ਜੋ ਰਿਕੁਆਇਰਮੈਂਟ ਸੀ, ਤੁਹਾਡੀ ਉਹ ਰਿਕੁਆਇਰਮੈਂਟ ਪੂਰੀ ਹੈ। ਦੇਖੋ, ਇੱਥੇ ਤੁਸੀਂ ਕੁਝ ਵੀ ਰੱਖ ਸਕਦੇ ਹੋ, ਬੋਤਲਸ ਵਗੈਰਾ, ਬੋਟਲ ਵਗੈਰਾ, ਜੋ ਵੀ ਬੋਟਲਸ ਰੱਖਣੀਆਂ ਨੇ, ਕੋਈ ਸਬਜ਼ੀ ਰੱਖਣੀ ਆ, ਕੁਝ ਵੀ ਰੱਖਣਾ ਹੈ ਨਾ, ਇਹਦੇ ਅੰਦਰ ਕੁਝ ਵੀ ਰੱਖਣਾ ਤੁਸੀਂ। ਇਹ ਕੰਪਨੀ ਵੱਲੋਂ ਹੀ ਬਾਲ ਹੈ ਇੱਕ, ਬਾਕੀ ਆਹ ਯੂਜ਼ਰ ਮੈਨੂਅਲ ਕਾਰਡ ਹੈ, ਹੈ ਨਾ, ਇਹਨੂੰ ਤੁਸੀਂ ਪੜ੍ਹ ਸਕਦੇ ਹੋ ਕਿਵੇਂ ਯੂਜ਼ ਕਰਨਾ, ਕੀ ਕਰਨਾ, ਹੈ ਨਾ। ਇਹ ਬਹੁਤ ਹੀ ਮਤਲਬ LED lights ਨੇ ਅੰਦਰ, LED lights ਨੇ, ਜੋ ਜਿਵੇਂ ਹੀ ਤੁਸੀਂ ਫਰਿੱਜ ਓਪਨ ਕਰੋਗੇ ਨਾਲ ਦੀ ਨਾਲ ਰੋਸ਼ਨੀ ਚੱਲੇਗੀ ਅੰਦਰ, ਇਹਦੇ ਅੰਦਰ ਹੀ LEDs light ਨੇ। ਦੇਖੋ ਕਿਵੇਂ ਲੱਗਿਆ ਤੁਹਾਨੂੰ? ਦੇਖੋ, ਭੇਜ ਦਈਏ?
ਵਧੀਆ ਲੱਗਿਆ। ਜਿਹੋ ਜਿਹਾ ਮੈਂ ਚਾਹੁੰਦੀ ਸੀ ਉਹ ਜਿਹਾ ਮਿਲ ਗਿਆ।
ਹਾਂਜੀ,
ਇਹੋ ਜਿਹਾ ਹੀ ਚਾਹੁੰਦੀ ਸੀ ਮੈਂ ਛੋਟਾ ਜਿਹਾ।
ਤੁਸੀਂ ਇਹੋ ਜਿਹਾ ਹੀ ਚਾਹੁੰਦੇ ਸੀ?
ਹੂੰ।
ਇੱਕ ਮਿੰਟ, ਤੁਹਾਨੂੰ ਆਹ ਟਰੇ ਮੈਂ ਦੇਖੀ ਨਹੀਂ ਸੀ ਹੈਗੀ।
ਹੋਊਗੀ ਥੱਲੇ।
ਓਕੇ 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 ਓਕੇ, ਇਹਦੇ ਨੀਚੇ ਹੀ ਹੈ। ਓਕੇ,
ਜਿਵੇਂ ਏਸੀ ਦਾ ਪਾਣੀ ਡਿੱਗਦਾ, ਇਹਦਾ ਪਾਣੀ ਡਿੱਗਦਾ ਹੋਵੇ ਚ ਵੀ ਮੈਨੂੰ।
ਨਹੀਂ ਪਾਣੀ ਨਹੀਂ ਡਿੱਗਦਾ ਹੁਣ, ਮਤਲਬ ਕੋਈ ਹੋਊਗੀ ਕੋਈ ਉਹ ਯੂਜ਼ਰ ਗਾਈਡ ਆ ਜਿਹੜਾ, ਉਹਦੇ ਤੇ ਹੋਊਗਾ ਕੋਈ ਨਾ ਕੋਈ ਇਹਦਾ ਵੀ ਫੀਚਰ।
ਹਾਂ।
ਕਿਵੇਂ ਲੱਗਿਆ ਆਂਟੀ ਤੁਹਾਨੂੰ ਇਹ ਦੇਖੋ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਪੁੱਤ, ਇਹੋ ਜਿਹਾ ਹੀ ਚਾਹੁੰਦੀ ਸੀਗੀ ਮੈਂ।
ਅੱਛਾ ਜੀ।
ਜਿਹੋ ਜਿਹਾ ਚਾਹਿਆ ਉਹੋ ਜਿਹੀ ਚੀਜ਼ ਮੈਨੂੰ ਮਿਲੀ ਹੈਗੀ, ਬਹੁਤ ਵਧੀਆ।
ਇਹ ਕੈਰੀ ਕਰਨਾ ਵੀ ਆਸਾਨ ਆ, ਜਿੱਥੇ ਮਰਜ਼ੀ ਲੈ ਜਾਓ, ਹੈ ਨਾ ਇਹਨੂੰ।
ਲੈ ਕੇ ਹੀ ਜਾਣਾ ਮੈਂ।
ਹਾਂ, ਕਾਊਂਟਰ ਤੇ ਰੱਖਣਾ, ਚਲੋ ਗਲਤ ਨਹੀਂ ਕਹਿੰਦਾ ਮੈਂ, ਜਿਵੇਂ ਕਈ ਬੰਦਿਆਂ ਲਈ ਹੈ ਨਾ ਜ਼ਰੂਰਤ ਹੁੰਦੀ ਆ ਬੋਟਲਸ ਵਗੈਰਾ ਰੱਖਣ ਦੀ, ਕੋਈ ਵੀ ਬੋਟਲਸ ਹੈ ਨਾ ਉਹ ਵੀ ਰੱਖ ਸਕਦੇ ਨੇ, ਇੱਕ ਇਸ਼ਾਰਾ ਹੀ ਹੈ, ਹੈ ਨਾ, ਕੁਝ ਵੀ ਰੱਖ ਸਕਦੇ ਹਾਂ ਆਪਾਂ, ਕਿਤੇ ਵੀ ਰੱਖ ਸਕਦੇ ਹਾਂ, ਮਤਲਬ ਕੈਰੀ ਕਰਨਾ ਆਸਾਨ ਹੈ, ਚੱਕੋ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ ਇਹਨੂੰ। ਬਹੁਤ ਸੋਹਣੀ ਆਈਟਮ ਆ। ਪਹਿਲਾ ਐਕਸਪੀਰੀਅੰਸ ਹੈ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਜੋ ਸਾਰਿਆਂ ਨੂੰ ਪਤਾ ਲੱਗੇ, ਔਰ ਜਿਹੜੇ ਨਵੇਂ ਯੂਜ਼ਰ ਨੇ ਦੇਖ ਰਹੇ ਨੇ ਮੇਰੀ YouTube channel ਨੂੰ, ਉਹਨਾਂ ਅੱਗੇ ਬੇਨਤੀ ਹੈ ਕਿ ਉਹ ਸਬਸਕ੍ਰਾਈਬ ਕਰਨ। ਇਦਾਂ ਦੀਆਂ ਤੁਹਾਡੇ ਲਈ ਮੈਂ ਇੱਕ ਨਵੀਆਂ ਨਵੀਆਂ ਆਈਟਮਾਂ ਲੈ ਕੇ ਤੁਹਾਨੂੰ ਹਮੇਸ਼ਾ ਪਾਉਂਦਾ ਰਹਿਣਾ ਔਰ ਨਵੀਂ ਨਵੀਂ ਜਾਣਕਾਰੀ ਪਾਉਂਦਾ YouTube ਦੇ ਉੱਤੇ ਕਿ ਤੁਹਾਨੂੰ ਨਵੀਆਂ ਨਵੀਆਂ ਗੱਲਾਂ ਦਾ ਪਤਾ ਲੱਗੇ ਜਿਹੜੀਆਂ ਨਹੀਂ ਪਤਾ। ਕਈ ਬੰਦਿਆਂ ਨੂੰ ਨਹੀਂ ਪਤਾ ਹੁੰਦੀਆਂ ਚੀਜ਼ਾਂ, ਹੈ ਨਾ, ਕਈਆਂ ਨੂੰ ਤਾਂ 100 ਦੇ ਵਿੱਚੋਂ, ਜ਼ਰੂਰੀ ਨਹੀਂ ਹੈਗਾ 100 ਦੇ ਜਣਿਆਂ ਨੂੰ ਪਤਾ, 10 ਬੰਦਿਆਂ ਨੂੰ ਪਤਾ ਹੁੰਦਾ, 90 ਜਣਿਆਂ ਨੂੰ ਨਹੀਂ ਪਤਾ। ਉਹਨਾਂ ਲਈ ਇਹ ਇੱਕ ਬਹੁਤ ਵਧੀਆ ਮਤਲਬ ਇਨਫੋਰਮੇਸ਼ਨ ਆ। ਮੈਨੂੰ ਵੀ ਨਹੀਂ ਸੀ ਪਤਾ, ਮੈਨੂੰ ਛੋਟੇ ਫਰਿੱਜਾਂ ਬਾਰੇ ਪਤਾ ਸੀਗਾ, ਪਰ ਮੈਨੂੰ ਇਦਾਂ ਨਹੀਂ ਸੀ ਪਤਾ ਕਿ ਕੰਪਰੈਸ਼ਰ ਤੋਂ ਬਿਨਾਂ ਵੀ ਕੋਈ ਫਰਿੱਜ ਆਉਂਦਾ। ਮੈਂ ਕੰਪਨੀ ਨਾਲ ਗੱਲ ਕਰੀ, ਉਹ ਕਹਿੰਦੇ ਸਾਡੇ ਕੋਲ ਇੱਕ ਪੇਟੈਂਟ ਆਈਟਮ ਆ ਜੀ, ਸਾਡੀ ਪੇਟੈਂਟ ਆ, ਓਨਲੀ ਗੋਦਰੇਜ ਕੰਪਨੀ ਲਈ ਪੇਟੈਂਟ ਆ ਕਿ ਕੰਪਰੈਸ਼ਰ ਤੋਂ ਬਿਨਾਂ ਬਣਾਉਂਦੇ ਆ। ਇਹਦਾ ਮਤਲਬ ਜੇ ਅਗਰ ਕੰਪਰੈਸ਼ਰ ਨਹੀਂ ਹੈਗਾ ਤਾਂ ਇਹਦਾ ਮਤਲਬ ਕੋਈ ਮੇਨਟੇਨੈਂਸ ਵੀ ਨਹੀਂ ਹੈ, ਕੋਈ ਇਹਦਾ ਮਤਲਬ ਹੈ ਨਹੀਂ, ਕੋਈ ਇਦਾਂ ਦਾ ਹੈ ਨਹੀਂ ਕਿ ਖਰਾਬ ਹੋ ਜਾਏਗਾ 2 ਸਾਲ ਨੂੰ, 4 ਸਾਲ ਨੂੰ, 5 ਸਾਲ ਨੂੰ ਤਾਂ ਕੰਪਰੈਸ਼ਰ ਖਰਾਬ ਹੋ ਜਾਏਗਾ, ਪੈਸਾ ਲੱਗੇਗਾ। ਕੋਈ ਮੇਨਟੇਨੈਂਸ ਨਹੀਂ, ਜ਼ੀਰੋ ਮੇਨਟੇਨੈਂਸ ਆ। ਬਾਕੀ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਕਮੈਂਟ। ਜੈ ਮਾਤਾ ਦੀ ਜੀ।